ਆ ਗਏ ਤੁਸੀਂ?
ਹਾਂ, ਤੂੰ ਠੀਕ ਆ?
ਹਾਂ, ਠੀਕ ਆ। ਕੀ ਕਹਿੰਦਾ ਡਾਕਟਰ?
ਡਾਕਟਰ ਤਾਂ ਬਸ ਕੁਛ ਨਹੀਂ, ਠੀਕ ਆ ਕਹਿੰਦਾ, ਸਭ ਠੀਕ ਆ।
ਠੀਕ ਆ?
ਹਾਂ, ਸਭ ਠੀਕ ਆ। ਹੋਰ ਤੂੰ ਦੱਸ ਕਿਵੇਂ ਆ?
ਠੀਕ ਆ।
ਦਵਾਈ ਲੈ ਲਈ ਸੀ?
ਹਾਂ, ਦਵਾਈ ਲੈ ਲਈ। ਤੇ ਕੋਈ ਮਾੜਾ ਮੋਟਾ ਨੁਕਸ ਤਾਂ ਆਇਆ ਹੀ ਹੋਣਾ।
ਨਹੀਂ ਨਹੀਂ, ਉਹ ਕਹਿੰਦਾ ਠੀਕ ਆ, ਬਸ ਠੀਕ ਆ।
ਠੀਕ ਆ, ਬਸ ਠੀਕ ਆ।
ਹਾਂ, ਉਹ ਤੂੰ ਦੱਸ ਕੁਛ ਖਾਣਾ ਪੀਣਾ ਤੇ ਦੱਸ, ਮੈਂ ਤੈਨੂੰ ਲਿਆ ਕੇ ਦਿੰਦਾ।
ਨਹੀਂ, ਮੈਂ ਨਹੀਂ ਕੁਛ ਖਾਣਾ, ਮੇਰਾ ਜੀ ਨਹੀਂ ਕਰਦਾ।
ਕੁਛ ਖਾ ਲਾ ਤੂੰ, ਤੜਕੇ ਦੀ ਰੋਟੀ ਵੀ ਨਹੀਂ ਖਾਧੀ ਗੀ।
ਨਹੀਂ, ਮੈਂ ਨਹੀਂ ਖਾਣੀ, ਮੈਨੂੰ ਭੁੱਖ ਨਹੀਂ ਗੀ।
ਕੋਈ ਖਾ ਲਾ, ਮੈਂ ਤੇਰੇ ਵਾਸਤੇ ਫਲ ਫਰੂਟ ਲਿਆ ਦੇਣਾ ਤੈਨੂੰ।
ਨਹੀਂ, ਕੁਛ ਨਹੀਂ, ਬਸ ਮੇਰਾ ਜੀ ਨਹੀਂ ਕਰਦਾ ਖਾਣ ਨੂੰ।
ਫਿਰ ਕੋਈ ਚੌਲ ਬਣੇ ਪਏ, ਚੌਲ ਲਿਆ ਦੇਣਾ ਮੈਂ ਤੈਨੂੰ।
ਨਹੀਂ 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 ਖਾਣੇ, ਮੈਂ ਨਹੀਂ ਖਾਣੇ।
ਹੈਂ?
ਜਵਾਕਾਂ ਨੂੰ ਖਵਾ ਦੇ। ਜਵਾਕ ਕਿੱਥੇ ਆ?
ਜਵਾਕ ਇੱਥੇ ਖੇਡਦੇ ਫਿਰਦੇ ਬਾਹਰ।
ਤੇ ਆਹ ਹੋਰ ਕੀ ਆ ਇਹਦੇ ਵਿੱਚ? ਕੁਛ ਤਾਂ ਦੱਸਿਆ ਹੀ ਹੋਣਾ ਡਾਕਟਰ ਨੇ ਮਾੜਾ ਮੋਟਾ। ਖੂਨ ਖਾਣ ਸਹੀ ਆ ਕਹਿੰਦਾ?
ਨਹੀਂ, ਇਹ ਤਾਂ ਹਾਂ, ਬਸ ਸਾਰਾ ਕੁਝ ਸਹੀ ਆ। ਇਹ ਤਾਂ ਫਾਰਮ 'ਚ ਫਿਰ ਰਿਪੋਰਟਾਂ ਜਿਹੜੀਆਂ ਸੀਗੀਆਂ ਵਿਖਾ ਕੇ ਆਏ।
ਉਹਨੇ ਫਿਰ ਕਿੰਨੇ ਦਿਨਾਂ ਤੋਂ ਆਖਿਆ ਮੈਂ ਠੀਕ ਹੋ ਜਾਊ?
ਬਸ ਛੇਤੀ ਠੀਕ ਹੋ ਜਾਏਗੀ ਤੂੰ।
ਕੀ ਗੱਲ ਹੋ ਗਈ?
ਕੁਛ ਨਹੀਂ ਹੋਇਆ।
ਕੀ ਆਖਾ ਡਾਕਟਰ ਨੇ? ਹੂੰ?
ਡਾਕਟਰ ਨੇ ਕੁਝ ਨਹੀਂ ਕਿਹਾ ਗਾ, ਡਾਕਟਰਾਂ ਦਾ ਬਸ ਸੇਵਾ ਹੀ ਆ, ਕਰ ਲਓ ਜਿੰਨਾ ਚਿਰ ਹੁੰਦੀ ਆ।
ਚੱਲ ਕੋਈ ਗੱਲ ਨਹੀਂ, ਕਿਹਾ ਤਾਂ ਜਿੰਨੀ ਰੱਬ ਨੇ ਲਿਖ ਕੇ ਘੱਲੀ ਆ ਉਨੀ ਭੋਗ ਲਈ, ਕੁਛ ਨਹੀਂ ਹੁੰਦਾ।
ਹਾਂ। ਨਹੀਂ, ਅਜੇ ਕਿੱਥੇ ਭੋਗ ਲਈ, ਅਜੇ ਤਾਂ ਆਪਣੇ ਜਵਾਕ ਛੋਟੇ ਛੋਟੇ ਪਏ ਆ।
ਕੋਈ ਗੱਲ ਨਹੀਂ, ਰੱਬ ਅੱਗੇ ਥੋੜੀ ਜ਼ੋਰ ਆ ਆਪਣਾ, ਕੋਈ ਨਹੀਂ।
ਹਜੇ ਕਿੱਥੇ, ਅਜੇ ਜਵਾਕ ਆਪਣੇ ਵਿਆਹੁਣ ਵਾਲੇ ਪਏ ਆ, ਨਿੱਕੇ ਨਿੱਕੇ ਜਵਾਕ ਆ। ਹੈਂ, ਕਿਵੇਂ ਇਹਨਾਂ ਨੂੰ ਮੈਂ ਪੜ੍ਹਾਊਂਗਾ, ਕਿਵੇਂ ਲਿਖਾਊਂਗਾ? ਡਾਕਟਰ ਨੇ ਤਾਂ ਪੜਾਕਦੇ ਨੇ ਕਹਿਤਾ ਵੀ ਬਸ ਸੇਵਾ ਕਰ ਲਓ ਕਹਿੰਦਾ। ਤੂੰ ਮੇਰੀ ਗੱਲ ਸੁਣ, ਕੁਛ ਨਹੀਂ ਹੋਣ ਦਿੰਦਾ ਮੈਂ ਤੈਨੂੰ, ਮੇਰੀ ਗੱਲ ਸੁਣ। ਤੂੰ ਨਾ ਅਹ, ਖਾਣ ਪੀਣ ਨੂੰ ਦੱਸ, ਮੈਂ ਤੈਨੂੰ ਕੁਛ ਲਿਆ ਕੇ ਦੇਵਾਂ?
ਨਹੀਂ ਨਹੀਂ, ਮੈਂ ਨਹੀਂ ਕੁਛ ਖਾਣਾ।
ਮੈਂ ਲਿਆਉਣਾ ਤੇਰੇ ਵਾਸਤੇ ਕੁਛ, ਹੈਂ?
ਨਹੀਂ ਨਹੀਂ ਨਹੀਂ।
ਤੂੰ ਮੈਂ ਤੇਰੇ ਵਾਸਤੇ ਦਵਾਈ ਲੈ ਕੇ ਆਉਣਾ, ਤੂੰ ਦਵਾਈ ਲੈ ਇੱਕ ਵਾਰੀ, ਚੰਗਾ? ਹੈਂ, ਕੀ ਪਤਾ ਰੱਬ ਆਪਣੇ ਤੇ ਕਿਰਪਾ ਕਰਦੇ ਯਾਰ।
ਚੰਗਾ
ਐਡੇ ਆਪਾਂ ਕੀ ਕਿਸੇ ਦੇ ਮਾਂਹ ਮਾਰੇ ਜਿਹੜਾ ਆਪਣੇ ਨਾਲ ਰੱਬ ਇੰਨਾ ਧੱਕਾ ਕਰੂਗਾ। ਹੌਸਲਾ ਰੱਖ, ਚੰਗਾ?
ਚੰਗਾ।
ਮੈਂ ਦਵਾਈ ਲੈ ਕੇ ਆਉਣਾ।
ਰੱਬਾ, ਅਸੀਂ ਕੀ ਮਾੜਾ ਕੀਤਾ ਸੀ? ਮੇਰੇ ਤੇ ਜਵਾਕ ਵਿਚਾਰੇ। ਚੱਲ, ਜਿਵੇਂ ਰੱਬ ਨੂੰ ਚੰਗਾ ਲੱਗੇ।
ਲੈ ਸੰਦੀਪ, ਦਵਾਈ ਲੈ ਲਾ। ਚੰਗਾ, ਕੋਈ ਨਹੀਂ। ਹਾਂ,
ਕੀ ਕਰਨੀ ਦਵਾਈ ਲੈ ਕੇ? ਮੈਂ ਨਹੀਂ ਖਾਣੀ ਦਵਾਈ।
ਤੂੰ ਹੌਸਲਾ ਨਾ ਹਾਰ, ਸਭ ਕੁਝ ਠੀਕ ਹੋ ਜਾਊਗਾ।
ਨਹੀਂ, ਮੈਂ ਨਹੀਂ ਖਾਣੀ ਦਵਾਈ।
ਤੂੰ ਦਵਾਈ ਖਾ ਤੇ ਸਭ ਕੁਝ ਠੀਕ ਹੋ ਜਾਊਗਾ, ਤੂੰ ਫਿਕਰ ਨਾ ਕਰ। ਆਪਾਂ ਕਿਸੇ ਦਾ ਕੋਈ ਮਾੜਾ ਨਹੀਂ ਕੀਤਾ ਜਿਹੜਾ ਰੱਬ ਆਪਣੇ ਨਾਲ ਕਰੂਗਾ। ਹੌਸਲਾ ਰੱਖ ਸੰਦੀਪ, ਤੂੰ ਕੁਛ ਨਹੀਂ ਹੋਣ ਦਿੰਦਾ ਮੈਂ ਤੈਨੂੰ। ਦਿਲ ਨਹੀਂ ਸਿੱਟਣਾ, ਠੀਕ ਆ? ਆਹ ਨਿੱਕੇ ਨਿੱਕੇ ਜਵਾਕ ਆ ਮੇਰੇ, ਐਂ ਤਾਂ ਤੈਨੂੰ ਮੈਂ ਜਾਣ ਦਿੰਦਾ।
ਐਂ ਕਰ, ਹੁਣ ਤੂੰ ਮੇਰੀ ਗੱਲ ਸੁਣ ਧਿਆਨ ਨਾਲ,
ਹਾਂ, ਕੀ ਗੱਲ ਸੁਣਾ ਮੈਂ?
ਧਿਆਨ ਨਾਲ ਸੁਣ।
ਹਾਂ, ਦੱਸ।
ਤੂੰ ਮੇਰੇ ਮਗਰੋਂ ਮੇਰੇ ਜਵਾਕਾਂ ਦਾ ਧਿਆਨ ਰੱਖੀ, ਇਹਨਾਂ ਨੂੰ ਚੰਗਾ ਪੜ੍ਹਾਈ ਤੇ ਚੰਗਾ ਇਹਨਾਂ ਨੂੰ ਖਵਾਈ।
ਠੀਕ ਆ।
ਹਾਂ, ਤੇ ਨਾਲੇ ਇੱਕ ਗੱਲ ਹੋਰ,
ਹਾਂ, ਦੱਸ ਦੱਸ ਤੂੰ ਜਿਹੜੀ ਦੱਸ।
ਤੇ ਨਾਲੇ ਇੱਕ ਗੱਲ ਹੋਰ ਦੱਸਾਂ ਤੈਨੂੰ, ਮੇਰੇ ਕੋਲੇ ਥੋੜੇ ਜਿਹੇ ਪੈਸੇ ਪਏ ਆ।
ਹਾਂ, ਦੱਸ। ਪੈਸੇ ਮੈਂ ਕੀ ਕਰਨੇ ਆ? ਪੈਸੇ ਪਏ ਤਾਂ
ਨਹੀਂ, ਬਥੇਰੇ ਤੇਰੇ ਕੰਮ ਆਉਣਗੇ, ਜਵਾਕਾਂ ਦੀ ਫੀਸ ਭਰੀ।
ਮੈਂ ਪੈਸੇ ਕੀ ਕਰਨੇ ਆ? ਨਹੀਂ, ਮੈਂ ਪੈਸੇ ਕੀ ਕਰਨੇ ਆ ਸੰਦੀਪ, ਜਦੋਂ ਤੂੰ ਨਹੀਂ ਤੇ ਮੈਂ ਪੈਸੇ ਕੀ ਕਰਨੇ ਆ?
ਨਹੀਂ ਨਹੀਂ, ਫੇਰ ਵੀ ਤੈਨੂੰ ਮੈਂ ਦੱਸਦੀ ਆ, ਤੂੰ ਐਂ ਕਰੀਂ,
ਹਾਂ, ਦੱਸ।
ਜਿਹੜਾ ਆਪਣਾ ਟੀਵੀ ਨੀ, ਉੱਥੇ ਮੇਰਾ ਤੀਹ ਹਜ਼ਾਰ ਰੁਪਈਆ ਪਿਆ।
ਹਾਂ।
ਜਦੋਂ ਹਾਂ, ਜਦੋਂ ਤੂੰ ਮੈਨੂੰ ਦਿੰਦਾ ਹੁੰਦਾ ਸੀ ਨਾ ਲੀੜੇ ਕੱਪੜੇ ਵਾਸਤੇ, ਉਦੋਂ ਮੈਂ ਲੀੜਾ ਕੱਪੜਾ ਨਹੀਂ ਸੀ ਬਣਾਉਂਦੀ ਹੁੰਦੀ, ਤੇ ਮੈਂ ਉਦੋਂ ਉਹ ਪੈਸੇ ਬਚਾ ਕੇ ਰੱਖ ਲੈਂਦੀ ਹੁੰਦੀ ਸੀ।
ਟੀਵੀ ਕੋਲੇ ਤੀਹ ਹਜ਼ਾਰ? ਹਾਂ ਹਾਂ। ਕੋਈ ਨਹੀਂ ਸੰਦੀਪ, ਮੈਂ ਕੀ ਕਰਨੇ ਆ ਪੈਸੇ ਹੁਣ?
ਨਹੀਂ, ਫੇਰ ਵੀ ਬੰਦੇ ਦਾ ਕੋਈ ਪਤਾ ਨਹੀਂ ਲੱਗਦਾ। ਫੇਰ ਜਿਹੜੀ ਉਹ ਆਪਣੀ ਪਰਲੀ ਛਪੀਲ ਨੀ ਗੀ ਵੱਡੀ, ਉਹਦੀ ਫੋਟੋ ਦੇ ਮਗਰ ਇੱਕ ਡੱਬਾ ਜਿਹਾ ਪਿਆ,
ਹਾਂ। ਅੱਛਾ।
ਉਹਦੇ ਵਿੱਚ ਵੀ ਕੋਈ ਵੀਹ ਪੱਚੀ ਹਜ਼ਾਰ ਰੁਪਈਆ ਹੋਣਾ,
ਇੰਨੇ ਪੈਸੇ ਮੈਂ ਕੀ ਕਰਨੇ ਆ?
ਤੇਰੇ ਕੰਮ ਆਉਣਗੇ।
ਤੂੰ ਇਹੋ ਜਿਹੀਆਂ ਗੱਲਾਂ ਨਾ ਕਰ, ਮੈਂ ਪੈਸੇ ਨਹੀਂ ਲੈਣੇ ਗੇ।
ਨਹੀਂ ਨਹੀਂ,
ਹਾਂ, ਡਾਕਟਰਾਂ ਨੂੰ ਕੀ ਆਖਣਾ, ਉਹ ਤਾਂ ਐਵੇਂ ਮਾਰਦੇ ਰਹਿੰਦੇ ਝੂਠ, ਉਹ ਝੂਠ ਮਾਰ ਦਿੰਦੇ ਡਾਕਟਰ ਆਪਾਂ ਨੂੰ। ਆਪਾਂ ਨੀ ਪੈਸੇ ਪੂਸੇ ਲੈਣੇ ਗੇ।
ਚੱਲ ਕੋਈ ਨੀ।
ਹਾਂ।
ਫਿਰ ਥੋੜੇ ਜਿਹੇ ਨਾ ਸੱਠ ਸੱਤਰ ਹਜ਼ਾਰ ਤਾਂ ਮੇਰੇ ਖਾਤੇ 'ਚ ਵੀ ਆ, ਲੱਖ ਕੁ ਦੇ ਨੇੜੇ ਤੇੜੇ ਹੋਊਗਾ।
ਤੇਰੇ ਖਾਤੇ 'ਚ ਵੀ ਆ?
ਹਾਂ, ਉਹ ਆਪਣਾ ਦੋਨਾਂ ਦਾ ਖਾਤਾ ਜੁਆਇੰਟ, ਉਹ ਕਢਾ ਦੀ, ਤੈਨੂੰ ਕੱਢ ਦੇਣਗੇ, ਤੇਰਾ ਨਾਮ ਲਿਖਿਆ ਹੋਇਆ ਉੱਤੇ।
ਅੱਛਾ। ਮੈਨੂੰ ਕੱਢ ਦੇਣਗੇ ਇਕੱਲੇ ਨੂੰ?
ਹਾਂ, ਉਹਨਾਂ ਨੂੰ ਆਖਿਆ ਹੋਇਆ ਮੈਂ।
ਹੋਰ ਜਿਹੜੇ ਆਪਣੀ ਰਸੋਈ ਦੇ ਵਿੱਚ ਖੰਡ ਵਾਲੀ ਪੀਪੀ ਜੀ ਨੀ ਐਡੀ ਸਾਰੀ ਡੱਬਾ ਜਾ, ਉਹਦੇ ਵਿੱਚ ਵੀ ਪਏ ਆ।
ਹਾਂ, ਇੰਨੀਆਂ ਥਾਵਾਂ ਤੇ ਪੈਸੇ ਰੱਖ ਛੱਡੇ ਤੂੰ।
ਉਹ ਮੈਂ ਜਦੋਂ ਘਰ ਦੇ ਖਰਚੇ ਵਾਸਤੇ ਪੈਸੇ ਰਾਸ਼ਨ ਵਾਸਤੇ ਲੈਂਦੀ ਸੀ, ਉਦੋਂ ਮੈਂ ਵਿੱਚੋਂ ਬਚਾ ਬਚਾ ਕੇ ਰੱਖ ਲੈਂਦੀ ਹੁੰਦੀ ਸੀ। ਉੱਥੇ ਪਏ ਆ, ਕੱਢ ਲਈ ਸਾਰੇ, ਕਰ ਲਈ ਇਕੱਠੇ।
ਤੂੰ ਪੈਸੇ ਨਹੀਂ ਮੈਨੂੰ ਚਾਹੀਦੇ ਸੰਦੀਪ, ਆਪਾਂ ਤਾਂ ਮੈਂ ਤਾਂ ਤੈਨੂੰ ਮੰਗਦਾ ਬਸ, ਆਪਾਂ ਨੂੰ ਨਹੀਂ ਪੈਸੇ ਚਾਹੀਦੇ ਹੈਗੇ।
ਚੱਲ ਕੋਈ ਨਹੀਂ।
ਹਾਂ, ਆਪਾਂ ਪੈਸੇ ਮੈਂ ਕੀ ਕਰਨੇ ਆ ਪੈਸੇ, ਜਵਾਕਾਂ ਨੂੰ ਪੜ੍ਹਾ ਲਿਖਾ ਲਵਾਂਗੇ, ਕੁਛ ਨਹੀਂ ਤਾਂ ਮੈਂ ਕਰ ਲੂੰਗਾ ਇੰਨਾ ਕੰਮ ਤਾਂ। ਬਸ ਤੂੰ ਕੁਛ ਨਹੀਂ ਹੁੰਦਾ ਤੈਨੂੰ, ਤੂੰ ਠੀਕ ਆ, ਚੰਗਾ ਹੌਸਲਾ ਰੱਖੀ ਬਸ, ਹਿੰਮਤ ਨਾ ਹਾਰੀ ਤੂੰ। ਹੈਂ? ਹਾਂ, ਤੈਨੂੰ ਕੁਛ ਨਹੀਂ ਹੋਣ ਦਿੰਦਾ ਮੈਂ।
ਚੰਗਾ।
ਚੱਲ ਮੈਂ ਤੇਰੇ ਵਾਸਤੇ ਕੁਛ ਖਾਣ ਨੂੰ ਲੈ ਕੇ ਆਉਣਾ, ਚੰਗਾ? ਹਾਂ, ਮੈਂ ਕੁਛ ਖਾਣ ਨੂੰ ਲੈ ਕੇ ਆਉਣਾ ਤੇਰੇ ਵਾਸਤੇ, ਭੁੱਖ ਲੱਗ ਗਈ ਹੋਣੀ ਹੈ ਫਿਰ।
ਕੀ ਬਣੂਗਾ ਹੁਣ ਸਾਡੇ ਘਰ ਦਾ, ਮੇਰੇ ਜਵਾਕਾਂ ਦਾ? ਜਿਵੇਂ ਰੱਬ ਨੂੰ ਚੰਗਾ ਲੱਗੇ। ਚੱਲ ਵੇ ਮਣਾ। ਓਹੋ ਹਾਂ ਰੱਬਾ, ਤੂੰ ਕੀ ਸਾਡੇ ਘਰ ਤੇ ਕਹਿਰ ਢਾਇਆ। ਇਹ ਕੀ ਕੀ ਕਰੂਗਾ, ਕੀ ਕੁਛ ਕਰੂਗਾ, ਜਵਾਕਾਂ ਨੂੰ ਸਾਂਭੂਗਾ ਕਿ ਘਰ ਦੀਆਂ ਕਬੀਲਦਾਰੀਆਂ ਕਿਵੇਂ ਚੱਕੂਗਾ? ਹਜੇ ਸਾਡੀ ਉਮਰ ਹੀ ਕਿਹੜੀ ਸੀ, ਆਹੀ ਤਾਂ ਸਾਡੇ ਦਿਨ ਸੀ ਜਵਾਕਾਂ ਦੇ ਵਿੱਚ ਹੱਸਣ ਖੇਡਣ ਦੇ। ਚੱਲ ਤੇਰੇ ਅੱਗੇ ਕਿਸੇ ਦਾ ਕੀ ਜ਼ੋਰ। ਇਹ ਰੱਬਾ, ਮੇਰੇ ਪਿੱਛੋਂ ਮੇਰੇ ਧੀਆਂ ਤੇ ਪੁੱਤਰਾਂ ਦਾ ਧਿਆਨ ਰੱਖੀ, ਖੁਸ਼ ਰੱਖੀ ਇਹਨਾਂ ਨੂੰ। ਵਿਚਾਰੇ ਨਿੱਕੇ ਨਿੱਕੇ।
ਹਾਂ ਬਾਈ ਯਾਰ, ਖੁਸ਼ ਤਾਂ ਫਿਰ ਹੋਣਾ ਹੀ ਸੀ, ਆਪਾਂ ਨਵੀਂ ਗੱਡੀ ਲਿਆਂਦੀ ਯਾਰ ਇੱਕ। ਹਾਂ ਹਾਂ, ਵਧਾਈਆਂ ਵਧਾਈਆਂ ਤੁਹਾਨੂੰ ਵੀ, ਮਹਾਰਾਜ ਵਧਾਵੇ। ਪੈਸੇ ਤਾਂ ਯਾਰ ਫਿਰ ਕਿਤੋਂ ਨਾ ਕਿਤੋਂ ਆ ਹੀ ਜਾਂਦੇ, ਤੈਨੂੰ ਪਤਾ ਕਈ ਵਾਰੀ ਹੀਲਾ ਵਸੀਲਾ ਬਣ ਹੀ ਜਾਂਦਾ ਬੰਦੇ ਦਾ, ਕੋਈ ਸਦਾ ਆਪਾਂ ਹੀ ਥੋੜ੍ਹਾ ਰਹਿਣਾ ਸੀਗਾ। ਹਾਂ, ਸਕੋਰਪੀਓ ਗੱਡੀ ਲਿਆਂਦੀ ਹੈ ਬਈ ਆਪਾਂ। ਹਾਂ ਹਾਂ, ਬਹੁਤ ਵਧੀਆ ਟੌਪ ਮਾਡਲ ਲਿਆਂਦਾ। ਹਾਂ, ਇੱਕ ਨਵਾਂ ਮੈਂ ਆਈਫੋਨ ਵੀ ਲਿਆ ਕੇ ਦਿੱਤਾ ਬੱਚੇ ਨੂੰ, ਉਹ ਮੰਗਦਾ ਸੀ, ਫੋਨ ਹੈ ਨਹੀਂ ਸੀ ਉਹਦੇ ਕੋਲੇ, ਇੱਕ ਆਈਫੋਨ ਲਿਆ ਤਾ ਨਵਾਂ ਆਪਾਂ। ਹਾਂ ਠੀਕ ਠੀਕ ਆ, ਬਸ ਬਹੁਤ ਵਧੀਆ। ਕੋਈ ਨਹੀਂ, ਪਾਰਟੀ ਵੀ ਦੇ ਦਾਂਗੇ ਤੈਨੂੰ, ਚਿੰਤਾ ਕਾਹਦੀ ਹੈ ਯਾਰ, ਪਾਰਟੀ ਦੇਵਾਂਗੇ ਤੈਨੂੰ। ਠੀਕ ਹੈ ਠੀਕ।
ਗੱਲ ਸੁਣ ਮੇਰੀ, ਤੂੰ ਤਾਂ ਆਂਹਦਾ ਸੀ ਡਾਕਟਰ ਨੇ ਆਖਿਆ ਤੇਰੀ ਸੇਵਾ ਹੀ ਹੈ, ਤੂੰ ਤਾਂ ਦੋ ਚਾਰ ਦਿਨਾਂ ਦੀ ਹੈ। ਮੈਨੂੰ ਤਾਂ ਅੱਜ ਮਹੀਨਾ ਹੋ ਗਿਆ, ਮੈਨੂੰ ਤਾਂ ਕੁਛ ਵੀ ਨਹੀਂ ਹੋਇਆ, ਮੈਂ ਤਾਂ ਚੰਗੀ ਭਲੇ ਰੋਟੀਆਂ ਖਾ ਕੇ ਤੇ ਆ ਫਿਰਦੀ ਹਾਂ।
ਉਹਦਾ ਮੈਂ ਤੇਰੇ ਨਾਲ ਮਜ਼ਾਕ ਕੀਤਾ ਸੀ ਸਾਰਾ।
ਮਜ਼ਾਕ ਕੀਤਾ ਸੀ?
ਹਾਂ, ਇਹ ਮੈਂ ਸਾਰਾ ਟਕਵੰਜ ਕੀਤਾ ਸੀਗਾ। ਜਿਹੜੇ ਤੂੰ ਪੈਸੇ ਮੇਰੇ ਕੋਲੋਂ ਕੱਢ ਕੱਢ ਕੇ ਚੋਰੀ ਜੋੜਦੀ ਸੀ ਨਾ, ਉਹਨਾਂ ਪੈਸਿਆਂ ਨੂੰ ਕਢਾਉਣ ਦਾ ਕੋਈ ਮੇਰੇ ਕੋਲ ਤਰੀਕਾ ਹੀ ਨਹੀਂ ਸੀਗਾ। ਫਿਰ ਮੈਂ ਸੋਚਿਆ ਦਿਮਾਗ ਨਾਲ ਯਾਰ ਵੀ ਇਹਨਾਂ ਪੈਸਿਆਂ ਨੂੰ ਕਢਾਉਣਾ ਤੇ ਆਪਾਂ ਕੋਈ ਨਾ ਕੋਈ ਤਰਕੀਬ ਵਰਤੀਏ, ਤੇ ਮੈਂ ਫਿਰ ਉਹ ਸਾਰੇ ਤੇਰੇ ਤੋਂ ਪੈਸੇ ਕਢਾ ਲਏ ਤੇ ਮੈਂ ਵੇਖ ਤੇਰੇ ਸਾਹਮਣੇ ਇੱਕ ਗੱਡੀ ਲਿਆਇਆ, ਆਈਫੋਨ ਲਿਆਇਆ, ਕਿਸ਼ਤਾਂ ਤੇ ਗੱਡੀ ਲੈ ਲਈ ਆਪਾਂ।
ਪੈਸੇ ਦੇ ਮੇਰੇ ਕਿੱਥੇ ਸਾਰੇ, ਕੱਢ ਮੇਰੇ ਪੈਸੇ।
ਪੈਸੇ ਤੇਰੇ ਲੱਗ ਗਏ ਸਾਰੇ, ਹੁਣ ਪੈਸੇ ਦੇ ਤੇਰੇ। ਜੇ ਪੈਸੇ ਤੇਰੇ ਤੇਰੇ ਕਿਹੜੇ ਪੈਸੇ ਸੀਗੇ?
ਮੇਰੇ ਪੈਸਿਆਂ ਤੇ ਅੱਛਾ ਕਰੀ ਜਾਂਦਾ।
ਪੈਸੇ ਤਾਂ ਮੇਰੇ ਸੀਗੇ, ਕੱਢ ਕੱਢ ਕੇ ਤੂੰ ਵਰਤਦੀ ਰਹਿੰਦੀ ਸੀਗੀ।
ਤਦੀ ਰਹਿੰਦੀ ਸੀ।
ਦੇ ਮੇਰੇ ਪੈਸੇ। ਮੈਂ ਜਦੋਂ ਪੈਸੇ ਮੰਗਣੇ ਤੇ ਹੈ ਨਹੀਂ ਮੇਰੇ ਕੋਲੇ, ਹੈ ਨਹੀਂ ਮੇਰੇ ਕੋਲੇ। ਮੈਂ ਆਖਿਆ ਫਿਰ ਇਹਦੇ ਐ ਨਹੀਂ ਐ।
ਮੇਰੇ ਇੰਨੇ ਚਿਰ ਦੀ ਕਮਾਈ ਮਿਹਨਤ ਦੀ ਮੰਮਾ ਸਾਨੂੰ ਘੋਲ ਘੋਲ ਰੱਖ ਰੱਖੇ ਸੀਗੇ।
ਹਾਂ,
ਪੈਸੇ ਦੇ ਮੇਰੇ, ਕੱਢ ਮੇਰੇ ਪੈਸੇ, ਮੈਨੂੰ ਨਹੀਂ ਪਤਾ।
ਮੈਂ ਆਖਿਆ ਮੈਂ ਆਖਿਆ ਮੈਂ ਪੈਸੇ ਖਰਚ ਕਰਤੇ, ਹੁਣ ਮੇਰੇ ਕੋਲੇ ਕੋਈ ਪੈਸੇ ਪੂਸੇ ਹੈ ਨਹੀਂ।